ਹਾਂਜੀ
ਜੀ।
ਇੱਕ ਜਿਵੇਂ ਤੁਹਾਨੂੰ ਪਤਾ ਹੈ ਕਿ ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਖਤ ਨਿਰਦੇਸ਼ ਹੈਗੇ ਆ ਕਿ ਜਿਹੜੇ ਵੀ ਆਰਮਜ਼ ਐਕਟ ਦੇ ਇਸ ਤਰ੍ਹਾਂ ਦੇ ਅਕਿਊਜ਼ਡ ਹੈਗੇ ਨੇ, ਉਹਨਾਂ ਦੇ ਉੱਤੇ ਆਪਣਾ ਜਿਹੜਾ ਕਿ ਕ੍ਰਾਈਮ ਦੇ ਵਿੱਚ ਜਿਹੜੇ ਯੂਜ਼ ਕਰ ਰਹੇ ਨੇ, ਉਹਨਾਂ ਨੂੰ ਨੱਥ ਪਾਈ ਜਾਵੇ। ਤਾਂ ਕ੍ਰਾਈਮ ਨੂੰ ਜਿਹੜਾ ਹੈਗਾ ਕੰਟਰੋਲ ਕਰਨ ਵਾਸਤੇ ਅਸੀਂ ਸਾਡੀਆਂ ਟੀਮਾਂ ਜਿਹੜੀਆਂ ਹਰ ਪਲ ਜਿਹੜੀਆਂ ਹੈਗੀਆਂ ਨੇ ਤਤਪਰ ਰਹਿੰਦੀਆਂ। ਤਾਂ ਉਸੇ ਲੜੀ ਦੇ ਵਿੱਚ ਹੀ ਸਾਨੂੰ ਜਿਹੜੀ ਇਹ ਜਲੰਧਰ ਦਿਹਾਤੀ ਪੁਲਿਸ ਨੂੰ ਜਿਹੜੀ ਇੱਕ ਇਹਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ, ਜਿਸ ਦੇ ਵਿੱਚ ਅਸੀਂ ਤਿੰਨ ਅਕਿਊਜ਼ਡ ਨੂੰ ਅਰੈਸਟ ਕਰਦੇ ਹੋਏ ਤਿੰਨ ਕੰਟਰੀ ਮੇਡ ਪਿਸਟਲ ਜਿਹੜੇ ਹੈਗੇ ਨੇ 7.62, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਰਿਕਵਰ ਕੀਤਾ ਹੈਗਾ ਤੇ ਪਲੱਸ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਮਿਲੇ ਆ, ਇੱਕ ਮੋਟਰਸਾਈਕਲ ਮਿਲਿਆ ਸੀ। ਤਿੰਨ ਅਕਿਊਜ਼ਡ, ਜਿਨ੍ਹਾਂ ਦੇ ਵਿੱਚ ਇੱਕ ਅਮਨਦੀਪ ਸਿੰਘ, ਇੱਕ ਰੋਹਿਤ ਕੁਮਾਰ ਹੈਗਾ ਐਂਡ ਇੱਕ ਮੰਗਲ ਜਿਹੜਾ ਹੈਗਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਨ੍ਹਾਂ ਦੀ ਉਮਰ ਸਾਰੇ ਜਿਹੜੇ ਹੈਗੇ ਨੇ 18-19 ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈਗੀ ਹੈ ਤਿੰਨਾਂ ਦੀ। ਇਹਨਾਂ ਤੋਂ ਇੱਕ ਮੋਟਰਸਾਈਕਲ ਰਿਕਵਰ ਕੀਤਾ। ਐਂਡ ਇੰਟਰਸਟਿੰਗ ਜਿਹੜੀ ਚੀਜ਼ ਇਹਦੇ ਵਿੱਚ ਸਾਹਮਣੇ ਆਈ ਕਿ ਇਹ ਜਿਹੜਾ ਗੈਂਗ ਹੈ, ਇਹ ਕੁਝ ਦੇਸੀ ਕੱਟੇ ਜਿਹੜੇ ਹੈਗੇ ਨੇ ਆਪਣੇ ਆਪ ਤਿਆਰ ਕਰਨ ਦੇ ਵਿੱਚ ਮਹਾਰਤ ਹੈ ਇਹਨਾਂ ਨੂੰ, ਤਾਂ ਇਹ ਲੋਕਲੀ ਇੱਥੇ ਬਣਾ ਕੇ ਕਰਦੇ ਸੀ। ਇਹਨਾਂ ਤੋਂ ਜਿਹੜੀਆਂ ਪਿੱਛੇ ਤਿੰਨ ਵਾਰਦਾਤਾਂ ਜਿਹੜੀਆਂ ਨੇ ਸਿਟੀ ਏਰੀਆ ਦੇ ਵਿੱਚ ਇਹਨਾਂ ਨੇ ਕੀਤੀਆਂ, ਕਮਿਸ਼ਨਰੇਟ ਏਰੀਆ 'ਚ ਕੀਤੀਆਂ ਤੇ ਜਲੰਧਰ ਦਿਹਾਤੀ ਏਰੀਆ 'ਚ ਕੀਤੀਆਂ, ਉਹ ਟਰੇਸ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਇਹਨਾਂ ਨੇ ਇੱਕ ਦਾਨਿਸ਼ਮੰਦਾ ਏਰੀਆ ਦੇ ਵਿੱਚ ਗੈਸ ਸਟੇਸ਼ਨ ਹੈਗਾ, ਪੈਟਰੋਲ ਪੰਪ ਹੈ, ਉੱਥੋਂ ਇੱਕ 25,000 ਰੁਪਏ ਦੀ ਜਿਹੜੀ ਲੁੱਟ ਕੀਤੀ ਸੀ ਐਂਡ ਪਲੱਸ ਇਹਨਾਂ ਨੇ ਉੱਥੇ ਫਾਇਰ ਵੀ ਜਿਹੜਾ ਹੈਗਾ ਕੀਤਾ ਸੀ। ਇਸ ਤੋਂ ਇਲਾਵਾ ਭਾਰਗੋ ਕੈਂਪ ਏਰੀਆ ਦੇ ਵਿੱਚ ਵੀ ਇਹਨਾਂ ਨੇ ਇੱਕ ਜਿਊਲਰੀ ਦੀ ਸ਼ਾਪ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਸੀ। ਜਿਊਲਰ ਤੋਂ ਇਹਨਾਂ ਨੇ ਔਰਨਾਮੈਂਟਸ ਦੀ ਖੋਹ ਕੀਤੀ ਸੀ ਤੇ ਪਲੱਸ ਜਿਹੜਾ ਹੈਗਾ 50,000 ਰੁਪਏ ਦੀ ਜਿਹੜੀ ਹੈਗੀ ਹੈ ਨਾਲ ਸਨੈਚਿੰਗ ਕੀਤੀ ਸੀ। ਇਸੇ ਤਰੀਕੇ ਨਾਲ ਹੀ ਗਾਖਲਾਂ ਏਰੀਆ ਦੇ ਵਿੱਚ ਵੀ ਇਹਨਾਂ ਤੋਂ ਜਿਹੜੀ ਹੈਗੀ ਹੈ ਇੱਕ ਇਹਨਾਂ ਨੇ ਵਾਰਦਾਤ ਜਿਹੜੀ ਕੀਤੀ, ਉੱਥੇ ਫੋਨ ਦੀ ਸਨੈਚਿੰਗ ਕੀਤੀ ਸੀ ਤੇ 15,000 ਰੁਪਏ ਦੀ ਸਨੈਚਿੰਗ ਕੀਤੀ ਸੀ। ਉਹ ਜਿਹੜਾ ਅਸੀਂ ਇਹ ਵਾਰਦਾਤਾਂ ਨੇ ਤਿੰਨ ਟਰੇਸ ਹੋਈਆਂ।
ਸਰ, ਹੁਣ ਤੱਕ ਕਿੰਨੀ ਵਾਰਦਾਤਾਂ ਮੰਨੇ ਹੈਗੇ ਨੇ? ਹੁਣ ਤੱਕ ਕਿੰਨੀਆਂ ਲੁੱਟ ਖੋਹਾਂ ਜਿਹੜੀਆਂ ਇਹਨਾਂ ਨੇ?
ਤਾਂ ਮੈਂ ਜਿਵੇਂ ਦੱਸਿਆ ਕਿ ਤਿੰਨ ਵਾਰਦਾਤਾਂ ਹੁਣ ਤੱਕ ਜਿਹੜੀਆਂ ਇਹਦੇ ਵਿੱਚ ਆਈਆਂ ਹੈਗੀਆਂ, ਉਹ ਮੈਂ ਬਰੀਫ ਕਰ ਚੁੱਕਾ।
ਸਰ, ਇਹ ਜਿਹੜੀ ਭਾਰਗੋ ਕੈਂਪ ਦੇ ਵਿੱਚ ਜਿਹੜੀ ਜਿਊਲਰ ਸ਼ਾਪ ਤੇ ਪਿੱਛੇ ਜਿਹੇ ਲੁੱਟ ਹੋਈ ਸੀਗੀ, ਉਸ ਦੇ ਵੀ ਵਿੱਚ ਇਨਵੋਲਵ ਨੇ?
ਹਾਂਜੀ, ਜਿਹੜੀ ਤਾਂ ਭਾਰਗੋ ਕੈਂਪ ਦੇ ਵਿੱਚ ਇਹਨਾਂ ਨੇ ਗਨ ਪੁਆਇੰਟ ਦੇ ਉੱਪਰ ਇੱਕ ਪਹਿਲਾਂ ਜਿਹੜਾ ਹੈਗਾ ਇੱਕ ਜੁਐਲਰ ਨੂੰ ਇਹਨਾਂ ਨੇ ਨਿਸ਼ਾਨਾ ਬਣਾਇਆ ਸੀ। ਉਹਦੇ ਵਿੱਚ ਜਿਹੜੀ ਕੁਝ ਔਰਨਾਮੈਂਟ ਸੀ, ਕੁਝ ਸੋਨੇ ਦੇ ਚਾਂਦੀ ਦੇ ਗਹਿਣੇ ਇਹਨਾਂ ਨੇ ਲੁੱਟੇ ਸੀ ਤੇ ਪਲੱਸ 50,000 ਰੁਪਏ ਦੀ ਜਿਹੜੀ ਹੈਗੀ
ਸਰ, ਬਣਾਉਂਦੇ ਕਿੱਥੇ ਸੀ ਇਹ ਪਿਸਤੌਲ?
ਆਪਣੇ ਘਰ ਦੇ ਵਿੱਚ ਹੀ ਇੱਕ ਜਿਹੜਾ ਇਹਨਾਂ ਚੋਂ ਤਿਆਰ ਕਰਨ, ਉਹ ਉਸ ਪਾਰਟ ਆਫ ਇਨਵੈਸਟੀਗੇਸ਼ਨ।
ਪਿਸਟਲ ਕਿੱਥੇ
ਜਿਹੜਾ ਵਹੀਕਲ ਹੈ, ਜਿਹੜਾ ਸਪਲੈਂਡਰ ਪਲੱਸ ਦਾ ਮੋਟਰਸਾਈਕਲ ਬਰਾਮਦ ਹੋਇਆ, ਇਹ ਤਿੰਨਾਂ ਚੋਂ ਕਿਹਦੇ ਨਾਂ ਤੇ ਹੈ ਕਿ ਚੋਰੀ ਦਾ ਹੈ?
ਇਹ ਨਹੀਂ, ਇਹਨਾਂ ਦੇ ਇੱਕ ਦੇ ਨਾਂ ਤੇ ਹੈਗਾ, ਉਹ ਅਸੀਂ ਵੈਰੀਫਾਈ ਕਰਦੇ ਹਾਂ। ਦਾ PB08FP 80626 ਇਹਦਾ ਨੰਬਰ ਹੈਗਾ, ਉਹਨੂੰ ਅੱਗੇ ਅਸੀਂ ਫਰਦਰ
ਸਰ, ਪਹਿਲੇ ਵੀ ਮੁਕੱਦਮੇ ਦਰਜ ਇਹਨਾਂ ਦੇ ਉੱਤੇ ਕੋਈ?
ਪੁਰਾਣੇ ਮੁਕੱਦਮੇ ਨਹੀਂ ਇਹਨਾਂ ਦੇ ਦਰਜ ਹੈਗੇ। ਇਹ ਹਲੇ ਜਿਹੜੇ ਆ ਤੁਹਾਨੂੰ ਮੈਂ ਵਾਰਦਾਤਾਂ ਦੱਸੀਆਂ ਹੈਗੀਆਂ, ਇਹਨਾਂ ਦਾ ਜਿਹੜੀ ਰਜਿਸਟ੍ਰੇਸ਼ਨ ਅਸੀਂ ਚੈੱਕ ਕਰਨੀ ਹੈ।
ਠੀਕ ਹੈ, ਫਿਰ
ਇਹ ਉਹੀ ਤਾਂ ਘਾਹ ਮੰਡੀ ਵਾਲੇ।
ਰੂਲਰ ਹੋ।